ਤੇ ਕਿਤਨੇ ਕੇਸ ਰਜਿਸਟਰਡ ਹੋਏ, ਕਿੰਨਿਆਂ ਨੂੰ ਅਦਾਲਤ ਤੱਕ ਇਹ ਸਰਕਾਰ ਲੈ ਕੇ ਜਾ ਸਕੀ ਔਰ ਕਿੰਨਿਆਂ ਨੂੰ ਸਜ਼ਾ ਹੋਈ। ਸਵਾਲ ਇਹ ਨਹੀਂ ਹੈ 6 ਮਹੀਨੇ ਦੀ ਹੋਈ, ਸਾਲ ਦੀ ਹੋਈ, 2 ਸਾਲ ਦੀ ਹੋਈ, 3 ਸਾਲ ਦੀ ਹੋਈ। ਇਹ ਸਾਰੀਆਂ ਗੱਲਾਂ ਸ਼ੰਕਾਵਾਂ ਪੈਦਾ ਕਰਦੀਆਂ ਨਾ, ਔਰ ਵਾਜਿਬ ਹੈ ਇੱਕ ਵਿਪਕਸ਼ ਦੇ ਨਾਤੇ ਪੁੱਛਣਾ।
ਨਹੀਂ, ਕਿਉਂ ਸ਼ੰਕਾ ਪੈਦਾ ਹੋਈ ਤੁਹਾਨੂੰ ਕਿ ਟਾਈਮਿੰਗ ਸਹੀ ਨਹੀਂ?
ਔਰ ਸ਼ੰਕਾ ਇਸ ਕਰਕੇ ਪੈਦਾ ਹੋਈ ਕਿ 3 ਸਾਲ ਦੇ ਅੰਦਰ, 3.25 ਸਾਲ 'ਚ 300 ਕੇਸ ਜਿਹੜੇ ਹੋਏ ਨੇ, ਉਹਨਾਂ ਦਾ ਕੀ ਸਟੇਟਸ ਹੈ? ਉਸ ਤੋਂ ਉੱਪਰ ਕੇਸ ਹੋਏ ਨੇ। ਦੂਜੀ ਸ਼ੰਕਾ ਕਿਉਂ ਪੈਦਾ ਹੋਈ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਯਾਦ ਕਰੋ 2016 ਆ ਗਿਆ, ਮਲੇਰਕੋਟਲਾ ਥਾਰ ਗੱਡੀ ਬੇਅਦਬੀ ਹੁੰਦੀ ਹੈ ਔਰ ਬੇਅਦਬੀ ਦੇ ਅੰਦਰ ਕੇਸ ਰਜਿਸਟਰਡ ਹੁੰਦਾ 2016 ਚ। ਉਹਦੇ ਬਾਅਦ ਕੀ ਹੁੰਦਾ ਕਿ ਸਜ਼ਾ ਦੇ ਅੰਦਰ ਨਰੇਸ਼ ਯਾਦਵ, ਇਹਨਾਂ ਦਾ ਐਮਐਲਏ ਜਿਹੜਾ, ਉਹ ਬਰੀ ਹੋ ਜਾਂਦਾ। ਇਨ ਦਾ ਮੀਨ ਟਾਈਮ ਸਰਕਾਰ ਬਦਲਦੀ ਹੈ। ਸਰਕਾਰ ਜਿਹੜੀ ਆਂਦੀ ਹੈ 17 ਤੋਂ 22 ਦੇ ਅੰਦਰ, ਉਹ ਅਦਾਲਤ 'ਚ ਐਪਲੀਕੇਸ਼ਨ ਪੇਸ਼ ਕਰਦੀ ਹੈ ਕਿ ਬਈ ਨਰੇਸ਼ ਯਾਦਵ ਜਿਹੜਾ ਐਮਐਲਏ, ਉਹ ਵੀ ਦੋਸ਼ੀ ਹੈ, ਇਹਨੂੰ ਰਿਵਿਊ ਕੀਤਾ ਜਾਏ। ਮਜ਼ੇ ਦੀ ਗੱਲ ਆ, ਉਹ ਕੇਸ ਚੱਲ ਰਿਹਾ ਹੁੰਦਾ, ਸਰਕਾਰ ਬਦਲਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਂਦੀ ਹੈ। ਮੇਰੇ ਕੋਲ ਉਹਦੀ ਐਪਲੀਕੇਸ਼ਨ ਵੀ ਪਈ ਹੈ। ਇਹ ਐਪਲੀਕੇਸ਼ਨ ਮੂਵ ਕਰਦੇ ਨੇ ਨਰੇਸ਼ ਯਾਦਵ ਨੂੰ ਬਚਾਉਣ ਦੇ ਲਈ। ਅਦਾਲਤ ਇਹਨਾਂ ਨੂੰ ਡਾਂਟ ਮਾਰਦੀ ਹੈ ਔਰ ਬਾਅਦ ਦੇ ਅੰਦਰ ਉਸੇ ਨਰੇਸ਼ ਯਾਦਵ ਨੂੰ 2 ਸਾਲ ਦੀ ਸਜ਼ਾ ਹੁੰਦੀ ਹੈ। ਇਹਨਾਂ ਦੀ ਨੀਅਤ ਤੇ ਸ਼ੱਕ ਕਿੱਦਾਂ ਨਾ ਕਰੀਏ? ਤੇ ਇੱਕ ਪਾਸੇ ਬੇਅਦਬੀ ਦੇ ਲਈ ਤੁਸੀਂ ਕਾਨੂੰਨ ਲੈ ਕੇ ਆ ਰਹੇ ਹੋ, ਇੱਕ ਪਾਸੇ ਸਰਕਾਰ ਆਪਣੇ ਐਮਐਲਏ ਨੂੰ ਬਚਾਉਣ ਲਈ ਅਦਾਲਤ 'ਚ ਚਲੀ ਜਾਂਦੀ ਹੈ।
ਜਿਹੜਾ ਹੁਣ ਐਕਟ ਲੈ ਕੇ ਆ ਰਹੇ ਜੀ, ਤੁਸੀਂ ਰਿਵਿਊ ਕੀਤਾ ਹੋਣਾ, ਕਿਵੇਂ ਦੇਖਦੇ ਹੋ ਉਸ?
ਨਹੀਂ, ਮੈਂ ਤੇ ਕਹਿ ਰਿਹਾ ਸਖਤ ਤੋਂ ਸਖਤ ਸਜ਼ਾ ਹੋਏ। ਦੂਸਰਾ, ਇਹਦੇ 'ਚ ਮੂਰਤੀ ਜਿਹੜੀਆਂ ਉਹ ਖੰਡਿਤ ਹੋਣ ਦੇ ਕੇਸ ਬਹੁਤ ਆਉਂਦੇ ਨੇ। ਕਦੀ ਸ਼ਿਵਲਿੰਗ ਖੰਡਿਤ ਹੋ ਜਾਂਦਾ ਹੈ, ਕਦੀ ਦੁਰਗਾ ਮਾਤਾ ਜੀ ਦੀ ਖੰਡਿਤ ਹੋ ਜਾਂਦਾ, ਉਹਨੂੰ ਇਹਨਾਂ ਨੂੰ ਐਡ ਕਰਨਾ ਚਾਹੀਦਾ। ਇਹ ਮੇਰਾ ਇਹਨਾਂ ਨੂੰ ਸੁਝਾਅ ਹੈ। ਬਾਕੀ ਚਾਹੇ ਇਹਨਾਂ ਨੇ ਚਾਰ ਗ੍ਰੰਥਾਂ ਦਾ ਜ਼ਿਕਰ ਕੀਤਾ, ਲੇਕਿਨ ਸਨਾਤਨ ਦੇ ਅੰਦਰ ਬਹੁਤ ਸਾਰੇ ਗ੍ਰੰਥ ਨੇ। ਉਹ ਛੋਟਾ ਜਿਹਾ ਥੱਲੇ ਹੈਗਾ ਹੈ ਕਲੌਜ਼ ਜਿਹਦੇ ਅੰਦਰ ਸਾਰੇ ਰਿਲੀਜੀਅਸ ਬੁੱਕਸ ਜਿਹੜੀਆਂ ਉਹਦੇ ਚ ਆਉਂਦੀਆਂ, ਜਾਂ ਰਮਾਇਣ ਵੀ ਹੈ, ਸ਼ਿਵ ਪੁਰਾਣ ਹੈ, ਭਾਗਵਤ ਪੁਰਾਣ ਹੈ, ਉਹ ਸਾਰੀਆਂ ਚੀਜ਼ਾਂ ਐਡ ਹੋ ਰਹੀਆਂ। ਲੇਕਿਨ ਸ਼ੰਕਾ ਤੁਸੀਂ ਪੁੱਛਿਆ ਸੀ ਕਿਉਂ, ਕਿਤੇ ਇਹ ਤੇ ਨਹੀਂ ਕਿ ਲੈਂਡ ਪੂਲਿੰਗ ਤੰਗ ਕਰ ਰਹੀ ਹੈ, ਕਿਤੇ ਇਹ ਤੇ ਨਹੀਂ ਕਿ ਕਾਨੂੰਨ ਵਿਵਸਥਾ ਇਸ ਵੇਲੇ ਤੰਗ ਕਰ ਰਹੀ ਹੈ, ਇਸ ਕਰਕੇ ਧਾਰਮਿਕ ਭਾਵਨਾਵਾਂ ਦਾ ਆੜ ਲੈ ਕੇ ਉਹ ਕੀਤਾ ਜਾ ਰਿਹਾ। ਕਾਨੂੰਨ ਤਾਂ ਸੀ ਪਹਿਲਾਂ ਵੀ।
ਸ਼ਰਮਾ ਜੀ, ਇੱਕ ਬੜਾ ਮਹੱਤਵਪੂਰਨ ਪਹਿਲੂ ਹੈ ਸ਼ਰਮਾ ਜੀ, ਇਹ ਬਿੱਲ ਜੇ ਲੈ ਕੇ ਆਂਦਾ ਗਿਆ, ਪਹਿਲਾਂ ਵੀ ਆਏ ਸੀ ਬਿੱਲ, ਪਰ ਕੇਂਦਰ 'ਚ ਫਸ ਗਏ ਸੀ, ਤਾਂ ਤੁਹਾਡੀ ਸਰਕਾਰ ਇਹਦੇ ਲਈ ਕੋਸ਼ਿਸ਼ ਕਰੇਗੀ ਬੀਜੇਪੀ ਕਿ ਐਤਕੀ ਬਿੱਲ ਫਸੇ ਨਾ?
ਅਰੇ ਭਈਆ ਸੁਣੋ ਮੇਰੀ ਇੱਕ ਕੋਈ ਬਾਤ, ਉਹ ਪੜੋ ਸਹੀ ਕਾਨੂੰਨ। ਪਹਿਲਾਂ ਪਹਿਲਾਂ ਇੱਕ ਗ੍ਰੰਥ ਪਾ ਕੇ ਭੇਜਿਆ ਗਿਆ, ਉਹਨਾਂ ਨੇ ਕਿਹਾ ਨਹੀਂ, ਸਾਰਿਆਂ ਨੂੰ ਐਡ ਕਰੋ। ਉਸ ਤੋਂ ਬਾਅਦ ਇਹ ਦੂਸਰਾ ਜਦੋਂ ਗਿਆ, ਉਹਦੇ ਅੰਦਰ ਉਸ ਵੇਲੇ ਇੰਡੀਅਨ ਜਿਹੜਾ ਕਾਨੂੰਨ ਹੈ ਉਹ ਬਣਨ ਜਾ ਰਿਹਾ ਸੀ, ਭਾਰਤ ਨਿਆਇ ਸੰਹਿਤਾ ਜਿਹੜੀ ਹੈ ਉਹ ਬਣਨ ਜਾ ਰਹੀ ਸੀ। ਉਹਨਾਂ ਨੇ ਕਿਹਾ ਉਹ ਕਰੀਏ। ਨਾਲੇ ਜਦੋਂ ਜਿਹੜੇ ਇਹ ਪ੍ਰਾਵਧਾਨ ਤਾਂ ਪਹਿਲਾਂ ਵੀ ਹੈ ਸਜ਼ਾ ਦਾ, ਲੇਕਿਨ ਉਹ ਘੱਟ ਹੈ, ਸਾਨੂੰ ਲੱਗਦਾ ਜ਼ਿਆਦਾ ਹੋਣੀ ਚਾਹੀਦੀ ਹੈ।
ਤੁਸੀਂ ਹੁਣ ਨਾਲ ਡਟ ਕੇ
ਗੱਲ ਤੇ ਉਹ ਹੈ।
ਦੇਖੋ, ਆਈਪੀ 2018 ਦੇ ਵਿੱਚ ਆਈਪੀਸੀ ਚ ਸੋਧ ਕੀਤੀ, 23 ਤੱਕ ਉਹ ਪੈਂਡਿੰਗ ਰਿਹਾ।
ਖੜੋਗੇ ਤਾਂ ਕਿ ਬਿੱਲ ਪਾਸ ਹੋ ਸਕੇ?
ਤੁਹਾਨੂੰ ਨਹੀਂ ਲੱਗਦਾ 23 ਚ ਜਦੋਂ ਬੀਐਨਐਸ ਬਣੀ ਹੈ ਤਾਂ ਉਹਦੇ ਚ ਵੀ ਐਡ ਆਨ ਕਰ ਲੈਣਾ ਚਾਹੀਦਾ ਸੀਗਾ?
ਨਹੀਂ, ਕਿਹਦੇ ਬੀਐਨਐਸ ਦੇ ਅੰਦਰ ਤੁਸੀਂ ਪ੍ਰਾਵਧਾਨ ਪੜੋ।